ਅਸੀਂ ਧੱਕਾ ਕਿਸੇ ਨਾਲ ਨਹੀਂ ਕਰਨਾ, ਜਿਹੜੇ ਜ਼ਮੀਨ ਦੇਣਾ ਚਾਹੁੰਦੇ ਦੇਣ, ਨਹੀਂ ਦੇਣਾ ਚਾਹੁੰਦੇ।
ਫਿਰ ਧੱਕਾ ਨਹੀਂ ਕਰਨਾ, ਫਿਰ ਕਿਉਂ ਲਾਇਆ ਲਿਖ ਕੇ ਰਜਿਸਟਰੀਆਂ ਫਰਦਾ ਬੰਦ ਨੇ? ਉਹ ਕਿਉਂ ਲਾਇਆ ਲਿਖ ਕੇ? ਜੇ ਧੱਕਾ ਨਹੀਂ ਕਰਨਾ ਫਿਰ ਸੀਐਲਯੂ ਕਿਉਂ ਬੰਦ ਕੀਤੇ? ਅੱਜ ਮੇਰੀ ਜ਼ਮੀਨ ਬਾਹੀਯੋਗ ਆ, ਅਸੀਂ ਦੋ ਭਾਈ ਆ, ਮੈਂ ਹੁਣ ਇੱਕ ਨੇ ਘਰ ਪਾਉਣਾ, ਮੈਂ ਇਹਦੇ ਵਿੱਚ ਆ ਗਿਆ ਗਲਾਡਾ ਦੇ, ਮੈਨੂੰ ਘਰ ਦੀ ਖਾਤਰ ਮਨਜ਼ੂਰੀ ਲੈਣੀ ਪਊ, ਸੀਐਲਯੂ ਲੈਣਾ ਪਊ।
ਬਿਲਕੁਲ ਸਹੀ ਗੱਲ।
ਜਦੋਂ ਮੈਂ ਸੀਐਲਯੂ ਲੈਣ ਜਾਊਂਗਾ ਆਪਦਾ ਘਰ ਪਾਉਣ ਦੀ ਖਾਤਰ, ਉਹਨਾਂ ਨੇ ਕਹਿਣਾ ਜੀ ਤੈਨੂੰ ਨਹੀਂ ਮਿਲਣਾ। ਮੈਂ ਘਰ ਕਿੱਥੇ ਪਾਊਂਗਾ? ਇੱਕ ਘਰ ਮੇਰਾ ਭਾਈ ਰੱਖ ਲੂ, ਮੈਨੂੰ ਤਾਂ ਬਾਹਰ ਪਾਉਣਾ ਪੈਣਾ। ਮੈਂ ਘਰ ਕਿੱਥੇ ਪਾਊਂਗਾ? ਇਹਨਾਂ ਨੇ ਮੈਨੂੰ ਸੀਐਲਯੂ ਨੂੰ ਦੇਣਾ, ਮੈਂ ਹੁਣ ਕਿੱਥੇ ਆਲਣਾ ਬਣਾਊਂ ਆਪਦਾ? ਇਹ ਕਹਿੰਦੇ ਸੀਐਲਯੂ ਤੁਹਾਨੂੰ ਦੇਣਾ ਹੀ ਨਹੀਂ, ਪ੍ਰਾਈਵੇਟ ਬੰਦੇ ਨੂੰ ਮਿਲਣਾ ਹੀ ਨਹੀਂ। ਇਹ ਗੱਲ ਸਤਿੰਦਰ ਜੈਨ ਦੇ ਮੂੰਹੋਂ ਕਹਿਣ ਦੀ ਗੱਲ ਆ ਇਹ ਵੀ ਸੀਐਲਯੂ ਤੁਹਾਨੂੰ ਨਹੀਂ ਮਿਲੂਗਾ। ਜੇ ਉਹ ਸਾਨੂੰ ਮਿਲੂ ਨਹੀਂ, ਫਿਰ ਅਸੀਂ ਘਰ ਕਿੱਥੋਂ ਪਾਵਾਂਗੇ? ਕਿੱਥੇ ਬੈਠਾਂਗੇ ਅਸੀਂ ਜਾ ਕੇ? ਕਿਸਮਤ ਤਾਂ ਚੇਂਜ ਕਰਾਉਣੀ ਪੈਣੀ ਆ ਨਾ। ਬਾਹੀ ਵਾਲੀ ਜ਼ਮੀਨ ਦੇ ਵਿੱਚ ਜੇ ਮੈਂ ਰਿਹਾਇਸ਼ ਕਰੂੰਗਾ, ਫਿਰ ਮੈਨੂੰ ਕਿਸਮਤ ਤਾਂ ਚੇਂਜ ਕਰਾਉਣੀ ਪੈਣੀ ਆ। ਚੇਂਜ ਕਰਾਉਣ ਦੀ ਗੱਲ ਸੀਐਲਯੂ ਲੈਣਾ ਪੈਣਾ ਮੈਨੂੰ, ਮੈਂ ਜਦੋਂ ਗਲਾਡਾ ਚ ਆ ਗਿਆ। ਦੇਖੋ, ਇੱਕ ਤਾਂ ਨਾ ਸਾਡੇ ਲੋਕਾਂ ਨੂੰ ਆਮ ਨਹੀਂ ਪਤਾ ਵੀ ਮੈਨੂੰ ਆਪਦੇ ਘਰ ਦੀ ਖਾਤਰ ਵੀ ਮਨਜ਼ੂਰੀ ਲੈਣੀ ਪਊਗੀ। ਸਾਡੇ ਕਹੀ ਜਾਂਦੇ ਨਹੀਂ ਆਪਾਂ ਨਹੀਂ ਬਣਨ ਦੇਣੇ। ਇਹ ਨਹੀਂ ਪਤਾ ਵੀ ਸਾਨੂੰ ਘਰ ਦੀ ਖਾਤਰ ਵੀ, ਆਪਦੀ ਖਾਤਰ ਵੀ ਮਨਜ਼ੂਰੀਆਂ ਲੈਣੀਆਂ ਪੈਣੀਆਂ। ਇਹ ਨਹੀਂ ਪਤਾ ਲੋਕਾਂ ਨੂੰ ਹਜੇ। ਲੋਕੀ ਸਾਡੇ ਹਜੇ ਵਿਚਾਰੇ ਅਨਪੜ੍ਹ ਸਿੱਧੇ ਲੋਕੀ ਆ। ਇਹਨਾਂ ਸਾਡੇ ਲੋਕਾਂ ਨੂੰ ਜ਼ਿਆਦਾਤਰ ਤਾਂ ਇਹ ਨਹੀਂ ਪਤਾ ਵੀ ਇਹਦੇ ਨਾਲ ਸਾਨੂੰ ਹੋਰ ਕੀ ਵਿਪਤਾ ਪੈਣੀ ਆ। ਹੁਣ ਦੇਖੋ, ਇਹ ਕਹਿੰਦਾ ਤਿੰਨ ਸਾਲ ਪੈਸੇ ਦੇਣੇ ਆ, ਇਹ ਪਾਲਿਸੀ ਦੇ ਵਿੱਚ ਲਿਖਿਆ ਨੇ, ਇਹਦੇ ਵਿੱਚ ਤਿੰਨ ਸਾਲ ਇਹਨੇ ਸਾਨੂੰ ਪੈਸੇ ਦੇਣਗੇ ਇਹ। ਉਦੋਂ ਬਾਅਦ ਸਾਡੇ ਪਲਾਟ ਵਿਕਣ, ਸਾਡੇ ਪਲਾਟ ਨਾ ਵਿਕਣ, ਇਹਨਾਂ ਨੇ ਸਾਤੋਂ ਉਲਟਾ ਉਹਨਾਂ ਦੀ ਦੇਖ ਰੇਖ ਦੇ ਪੈਸੇ ਲੈਣੇ ਆ।
ਇਹ ਤਾਂ ਕਹਿੰਦੇ ਵੀ ਅਸੀਂ ਤਾਂ ਦਸ ਪਰਸੈਂਟ ਹਰ ਸਾਲ ਵਧਾਵਾਂਗੇ।
ਜਿੱਦਣ ਵਧਾ ਕੇ ਸਾਨੂੰ ਇਹਨਾਂ ਨੇ ਸੜਕਾਂ ਬਣਾ ਕੇ ਹੈਂਡ ਓਵਰ ਕਰਤਾ ਵੀ ਸਾਡੇ ਬਣੀ ਓਕੇ ਆ, ਤਿਆਰ ਆ, ਰੈਡੀ ਆ, ਆਪਦੇ ਪਲਾਟ ਵੇਚ ਲਓ, ਉਹ ਜਦ ਤੱਕ ਹੀ ਸਾਨੂੰ ਦੇਣਾ, ਉਦੋਂ ਬਾਅਦ ਤਾਂ ਨਹੀਂ ਦੇਣਾ। ਉਦੋਂ ਬਾਅਦ ਜਿੰਨਾ ਵੀ ਉਹਦਾ ਰੱਖ ਰਖਾਅ ਦਾ ਖਰਚਾ ਵਾ, ਉਹਦੀਆਂ ਸੜਕਾਂ ਦਾ ਖਰਚਾ ਵਾ, ਉਹ ਸਾਰਾ ਸਾਡੇ ਸਿਰ ਆ। ਪਾਲਿਸੀ ਪੜ੍ਹ ਲਿਓ, ਉਹਦਾ ਰੱਖ ਰਖਾਅ ਸਾਤੋਂ ਲੈਣਾ ਬੈਕ ਉਲਟਾ ਇਹਨਾਂ ਨੇ ਸਾਂਭ ਸੰਭਾਲ ਦਾ। ਪਲਾਟ ਸਾਡਾ ਵਿਕੇ ਨਾ, ਸਾਨੂੰ ਤਾਂ ਜੁਰਮਾਨੇ ਲਾ ਕੇ। ਪਹਿਲਾਂ ਸਮਿਆਂ ਦੇ ਵਿੱਚ ਨਾ ਜ਼ਮੀਨ ਤੇ ਟੈਕਸ ਹੁੰਦਾ ਸੀ, ਜਿਵੇਂ ਆਪਾਂ ਅੱਜ ਤੋਂ ਕੋਈ ਸੌ ਦੋ ਸੌ ਸਾਲ ਪਹਿਲਾਂ, ਚਲੋ ਹੁਣ ਫੇਰ ਵੀ ਬਾਅਦ ਮਾਫ ਹੋ ਗਏ, ਇੰਨੇ ਹੈ ਨਹੀਂਗਾ।
ਹੁਣ ਵੀ ਪ੍ਰਾਪਰਟੀ ਟੈਕਸ ਹੈਗਾ ਹੀ।
ਉਦੋਂ ਟੈਕਸ ਹੁੰਦਾ ਸੀ, ਜ਼ਮੀਨਾਂ ਆਬਾਦ ਨਹੀਂ ਸੀ ਹੁੰਦੀਆਂ, ਵਿਹਲੀਆਂ ਪਈਆਂ ਹੁੰਦੀਆਂ ਸੀ, ਬੰਜਰ ਜ਼ਮੀਨਾਂ ਹੁੰਦੀਆਂ ਸੀ। ਉਦੋਂ ਜੇ ਕਿਸੇ ਨੂੰ ਸਜ਼ਾ ਦਿੰਦੇ ਹੁੰਦੇ ਸੀ ਨਾ, ਸਾਡਾ ਬਜ਼ੁਰਗ ਸੁਣਾਉਂਦਾ ਹੁੰਦਾ ਸੀ, ਨਾਲ ਸਾਡੇ ਮੋਹੀ ਪਿੰਡ ਆ, ਕਹਿੰਦੇ ਕਿਸੇ ਨੇ ਨਾ ਮਰਾਸੀ ਨੇ ਟਿੱਚਰ ਕਰਤੀ ਸੀ ਕਿਸੇ ਨੂੰ। ਉਹਦੇ ਵਿੱਚ ਜਦੋਂ ਉਹਨੂੰ ਪਿੰਡ ਦਿਆਂ ਨੇ ਸਜ਼ਾ ਦਿੱਤੀ, ਉਹਨੂੰ ਕਹਿੰਦੇ ਤੈਨੂੰ ਫਲਾਨੇ ਦਸ ਕਿੱਲੇ ਦੇਤੇ। ਉਹ ਮਿੰਨਤਾਂ ਕਰਦਾ ਸੀ, ਕਹਿੰਦਾ ਬਾਈ ਜੀ ਹੱਥ ਜੋੜਦਾ, ਦਸ ਕਿੱਲੇ ਨਾ ਦੇਵੋ, ਕਿਉਂਕਿ ਉਹਦੇ ਕੋਲੇ ਕਮਾਈ ਦਾ ਸਾਧਨ ਨਹੀਂ ਸੀ, ਉਹਨੂੰ ਟੈਕਸ ਦੇਣਾ ਪੈਣਾ ਸੀ। ਇਹਨਾਂ ਨੇ ਸਾਨੂੰ ਸਾਡੀਆਂ ਜ਼ਮੀਨਾਂ ਦੇ ਟੈਕਸ ਦੇਣ ਲਾ ਦੇਣਾ ਵਾ ਅੱਜ ਤੋਂ ਤਿੰਨਾਂ ਸਾਲਾਂ ਬਾਅਦ ਚ। ਕਮਾਈ ਸਾਡੇ ਕੋਲ ਹੋਣੀ ਕੋਈ ਨਹੀਂ। ਜਾਂ ਤਾਂ ਹੁਣ ਅਸੀਂ ਜਾ ਕੇ ਲਾਲਿਆਂ ਦੀਆਂ ਗੱਡੀਆਂ ਚਲਾਵਾਂਗੇ, ਜਾਂ ਫਿਰ ਸਾਨੂੰ ਉਹ ਜਿਵੇਂ ਇੱਕ ਬਾਈ ਮੋਹਾਲੀ ਵਾਲਾ ਲਾਈ ਬੈਠਾ ਮੀਟ ਦੀ ਰੇਹੜੀ, ਹੈਨਾ, ਅਸੀਂ ਹੁਣ ਕੋਈ ਉਹ ਰੇਹੜੀਆਂ ਲਾਵਾਂਗੇ।
ਮੀਟ ਦੀ ਰੇਹੜੀ।
ਹੋਰ ਸਾਡੇ ਕੋਲ ਉਸ ਤੋਂ ਬਾਅਦ ਉਹ ਕਮਾਇਆ ਕਰਾਂਗੇ, ਬੱਚਿਆਂ ਨੂੰ ਨਹੀਂ ਦਿਆ ਕਰਨਾ, ਇਹਨਾਂ ਦੇ ਟੈਕਸ ਭਰਿਆ ਕਰਾਂਗੇ ਅਸੀਂ।
ਇਹ ਕਾਲੇ ਕਾਨੂੰਨਾਂ ਨਾਲੋਂ ਵੀ ਗੰਦੀ ਚੀਜ਼ ਆ ਜੀ। ਇਹ ਚੀਜ਼ ਮਾਰੂ ਨੀਤੀ ਆ। ਸਭ ਤੋਂ ਵੱਧ ਇਹ ਮਹਿੰਗੀਆਂ ਜ਼ਮੀਨਾਂ ਨੂੰ ਪੈ ਨਿਕਲਿਆ। ਤੁਸੀਂ ਦੇਖਿਆ ਕੋਈ ਮਾੜੀ ਜ਼ਮੀਨ ਨੂੰ ਜਾ ਕੇ ਚਲੇ ਕੇ ਦਰਿਆ ਤੇ ਬਣਾ ਲੈਣ, ਹਜ਼ਾਰਾਂ ਕਿੱਲਾ ਪਿਆ ਬਿੱਲ, ਉੱਚਾ ਨੀਵਾਂ ਕਿੱਲਾ ਉਹਨੂੰ ਕੋਈ ਪੁੱਛਦਾ ਨਹੀਂ, ਬਣਾ ਲੈਣ, ਉੱਥੇ ਤਾਂ ਜਾਂਦੇ ਨਹੀਂ। ਜਿਹੜੀ ਸਾਡੀ ਕਰੋੜਾਂ ਦੀ ਜ਼ਮੀਨ ਹੈ, ਸਾਨੂੰ ਆਪ ਹੈ। ਸਾਡੇ ਤਾਂ ਬੱਚਿਆਂ ਨੂੰ ਰਿਸ਼ਤੇ ਤੱਕ ਨਹੀਂ ਹੋਣੇ ਜਿਹੜੇ ਹਿਸਾਬ ਦੇ ਨਾਲ ਜ਼ਮੀਨਾਂ ਲਈ ਜਾਂਦੇ ਆ ਸਾਡੇ। ਸਾਡੇ ਤਾਂ ਪਹਿਲਾਂ ਪੁੱਛਦਾ ਕਿੰਨੇ ਕਿੱਲੇ ਆ, ਪਤਾ ਮੁੰਡੇ ਨੂੰ ਰਿਸ਼ਤਾ ਆਉਂਦਾ, ਪਲਾਟ ਨੂੰ ਕਿਹਨੇ ਰਿਸ਼ਤਾ ਕਰਨਾ? ਅਸੀਂ ਬਾਣੀਆਂ ਥੋੜੀਆਂ ਵੀ ਇਹਦੇ ਕੋਲ ਦੋ ਪਲਾਟ ਆ, ਰਿਸ਼ਤਾ ਕਰ ਦੋ ਇਹਨੂੰ। ਸਾਡੇ ਤਾਂ ਕਿੱਲਿਆਂ ਨੂੰ ਰਿਸ਼ਤੇ ਹੋਣੇ ਆ ਵੀਰੇ, ਸਾਡੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੋਣੇ। ਇਹਨਾਂ ਦਾ ਵਿਆਹ ਕਰਾ ਲਿਆ, ਆਪਦੀਆਂ ਸਰਕਾਰਾਂ ਲੈ ਕੇ ਇਹਨਾਂ ਦਾ ਜਨਾਨੀਆਂ ਮਿਲ ਗਈਆਂ, ਸਾਡਿਆਂ ਤੋਂ ਗਾਹਾਂ ਉਹ ਨਹੀਂ ਮਿਲਣੀ ਆ ਜਿਹੜੇ ਲੱਛਣ ਕਰੀ ਜਾਂਦੇ ਆ।
ਇਹ ਆਮ ਆਦਮੀ ਵਾਲੇ ਜਿੰਨਾ ਨਹੀਂ ਹੁੰਦੇ ਸਾਰਿਆਂ ਦੇ ਹੀ ਹੋ ਗਏ।
ਜਾਂ ਫਿਰ ਸਾਨੂੰ ਵੀ ਐਮ ਜਾਂ ਫਿਰ ਸਾਨੂੰ ਵੀ ਇਹਨਾਂ ਵਾਂਗੂ ਮੰਤਰੀ ਐਮਐਲਏ ਬਣਨਾ ਪਊ ਮੁੰਡਿਆਂ ਨੂੰ, ਤਾਂ ਸਾਨੂੰ ਜਨਾਨੀਆਂ ਮਿਲਣਗੀਆਂ। ਸਾਨੂੰ ਤਾਂ ਉਹ ਵੀ ਨਹੀਂ ਮਿਲਣੀਆਂ ਜਿਹੜੇ ਲੱਛਣ ਕਰਤੇ ਇਹਨਾਂ ਨੇ।
ਤੁਹਾਡੀ ਤਾਂ ਟੈਨਸ਼ਨਾਂ ਵੱਧ ਗਈਆਂ ਹੋਣੀਆਂ, ਪਰਿਵਾਰ ਨੂੰ ਦੇਖਦੇ ਹੋਣੇ, ਘਰੇ ਜਾਂਦੇ ਹੋਣੇ, ਪਰਿਵਾਰ ਦਾ ਮੂੰਹ ਦੇਖਦੇ ਹੋਣੇ, ਅਹ ਘਰੇ ਵੀ ਜਿਹੜੇ ਪੁੱਤ ਨੇ ਜਾਂ ਧੀਆਂ ਨੇ ਵਿਆਹਣ ਵਾਲੇ ਹੋਣੇ।
ਬਿਲਕੁਲ ਜੀ, ਮੇਰੇ ਦੋਨੇ ਬੇਟੀਆਂ ਵਿਆਹੁਣ ਵਾਲੀਆਂ। ਸਾਨੂੰ ਇਉਂ ਹੀ ਸੀ ਵੀ ਚੱਲ ਯਾਰ ਜਾਇਦਾਦ ਵਾਧੂ ਆ, ਕੋਈ ਨਹੀਂ, ਜਿੱਦਾਂ ਦੋਨੇ ਦੋਨੇ ਵਿਆਹੁਣੀਆਂ ਹੋਣਗੀਆਂ ਵਿੱਘਾ ਦੇ ਦਾਂਗੇ, ਦੋ ਵਿੱਘੇ ਦੇ ਦਾਂਗੇ। ਅੱਜ ਹੁਣ ਜੋ ਦੇਖਦੇ ਆ, ਹੁਣ ਉਹ ਪਲਾਟਾਂ ਦੇ ਨਾਲ ਅਸੀਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ? ਅਸੀਂ ਤਾਂ ਕੱਲ੍ਹ ਨੂੰ ਜਵਾਕ ਵਿਆਹੁਣ ਜੋਗੇ ਵੀ ਨਹੀਂ ਰਹੇ। ਸਾਨੂੰ ਤਾਂ ਸਾਡਾ ਬੁਢਾਪਾ ਇੰਨਾ ਵਧੀਆ ਲੱਗਦਾ ਸੀ ਵੀ ਯਾਰ ਪਿੱਛੇ ਗੱਡੀਆਂ ਨੋਟਾਂ ਦੀਆਂ ਸਾਡੇ ਲਈ ਫਿਰਦੇ ਆ, ਅਸੀਂ ਤਾਂ ਬੁਢਾਪਾ ਦਾ ਟੌਰ ਨਾ ਕੱਟਾਂਗੇ। ਮੇਰਾ ਪ੍ਰਾਪਰਟੀ ਦਾ ਕੰਮ ਆ, ਲੱਖਾਂ ਰੁਪਈਆ ਤਾਂ ਅਸੀਂ ਸੌਦਾ ਕਰਕੇ ਕਮਾ ਲੈਂਦੇ ਸੀ।
ਹੂੰ। ਤੇ ਉਸ ਤੋਂ ਬਾਅਦ ਜਦੋਂ ਦੀ ਪਾਲਿਸੀ ਆਈ, ਕਮਾਇਆ ਨਹੀਂ ਕੁਛ?
ਮੈਂ ਕਿਹਾ ਜੀ ਗਾਹਕ ਹੀ ਨਹੀਂ, ਭੁੱਖੇ ਮਰਦੇ ਆ, ਇੱਕ ਵੀ ਗਾਹਕ ਨਹੀਂ, ਇੱਕ ਬਿਆਨਾ ਨਹੀਂ ਹੋਇਆ।
ਮਰੇ ਪਏ ਆ ਅੱਗੇ ਅੱਗੇ ਵੀਰੇ ਗਾਹਕ ਫਿਰਦੇ ਹੁੰਦੇ ਸੀ ਆਮ ਕੀੜੀਆਂ ਵਾਂਗੂ, ਹੁਣ ਤਾਂ ਜਦ ਦੀ ਇਹ ਪਾਲਿਸੀ ਆਈ ਆ ਕੋਈ ਅਸੀਂ ਗੱਡੀ ਨਹੀਂ ਦੇਖੀ।
ਇਹ ਕਾਲੇ ਕਾਨੂੰਨਾਂ ਨਾਲੋਂ ਵੀ ਗੰਦੀ ਚੀਜ਼ ਆ ਜੀ। ਇਹ ਚੀਜ਼ ਮਾਰੂ ਨੀਤੀ ਆ। ਸਭ ਤੋਂ ਵੱਧ ਇਹ ਮਹਿੰਗੀਆਂ ਜ਼ਮੀਨਾਂ ਨੂੰ ਪੈ ਨਿਕਲਿਆ। ਤੁਸੀਂ ਦੇਖਿਆ ਕੋਈ ਮਾੜੀ ਜ਼ਮੀਨ ਨੂੰ ਜਾ ਕੇ ਚਲੇ ਕੇ ਦਰਿਆ ਤੇ ਬਣਾ ਲੈਣ, ਹਜ਼ਾਰਾਂ ਕਿੱਲਾ ਪਿਆ ਬਿੱਲ, ਉੱਚਾ ਨੀਵਾਂ ਕਿੱਲਾ ਉਹਨੂੰ ਕੋਈ ਪੁੱਛਦਾ ਨਹੀਂ, ਬਣਾ ਲੈਣ, ਉੱਥੇ ਤਾਂ ਜਾਂਦੇ ਨਹੀਂ। ਜਿਹੜੀ ਸਾਡੀ ਕਰੋੜਾਂ ਦੀ ਜ਼ਮੀਨ ਹੈ, ਸਾਨੂੰ ਆਪ ਹੈ। ਸਾਡੇ ਤਾਂ ਬੱਚਿਆਂ ਨੂੰ ਰਿਸ਼ਤੇ ਤੱਕ ਨਹੀਂ ਹੋਣੇ ਜਿਹੜੇ ਹਿਸਾਬ ਦੇ ਨਾਲ ਜ਼ਮੀਨਾਂ ਲਈ ਜਾਂਦੇ ਆ ਸਾਡੇ। ਸਾਡੇ ਤਾਂ ਪਹਿਲਾਂ ਪੁੱਛਦਾ ਕਿੰਨੇ ਕਿੱਲੇ ਆ, ਪਤਾ ਮੁੰਡੇ ਨੂੰ ਰਿਸ਼ਤਾ ਆਉਂਦਾ, ਪਲਾਟ ਨੂੰ ਕਿਹਨੇ ਰਿਸ਼ਤਾ ਕਰਨਾ? ਅਸੀਂ ਬਾਣੀਆਂ ਥੋੜੀਆਂ ਵੀ ਇਹਦੇ ਕੋਲ ਦੋ ਪਲਾਟ ਆ, ਰਿਸ਼ਤਾ ਕਰ ਦੋ ਇਹਨੂੰ। ਸਾਡੇ ਤਾਂ ਕਿੱਲਿਆਂ ਨੂੰ ਰਿਸ਼ਤੇ ਹੋਣੇ ਆ ਵੀਰੇ, ਸਾਡੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੋਣੇ। ਇਹਨਾਂ ਦਾ ਵਿਆਹ ਕਰਾ ਲਿਆ, ਆਪਦੀਆਂ ਸਰਕਾਰਾਂ ਲੈ ਕੇ ਇਹਨਾਂ ਦਾ ਜਨਾਨੀਆਂ ਮਿਲ ਗਈਆਂ, ਸਾਡਿਆਂ ਤੋਂ ਗਾਹਾਂ ਉਹ ਨਹੀਂ ਮਿਲਣੀ ਆ ਜਿਹੜੇ ਲੱਛਣ ਕਰੀ ਜਾਂਦੇ ਆ।
ਇਹ ਆਮ ਆਦਮੀ ਵਾਲੇ ਜਿੰਨਾ ਨਹੀਂ ਹੁੰਦੇ ਸਾਰਿਆਂ ਦੇ ਹੀ ਹੋ ਗਏ।
ਜਾਂ ਫਿਰ ਸਾਨੂੰ ਵੀ ਐਮ ਜਾਂ ਫਿਰ ਸਾਨੂੰ ਵੀ ਇਹਨਾਂ ਵਾਂਗੂ ਮੰਤਰੀ ਐਮਐਲਏ ਬਣਨਾ ਪਊ ਮੁੰਡਿਆਂ ਨੂੰ, ਤਾਂ ਸਾਨੂੰ ਜਨਾਨੀਆਂ ਮਿਲਣਗੀਆਂ। ਸਾਨੂੰ ਤਾਂ ਉਹ ਵੀ ਨਹੀਂ ਮਿਲਣੀਆਂ ਜਿਹੜੇ ਲੱਛਣ ਕਰਤੇ ਇਹਨਾਂ ਨੇ।
ਤੁਹਾਡੀ ਤਾਂ ਟੈਨਸ਼ਨਾਂ ਵੱਧ ਗਈਆਂ ਹੋਣੀਆਂ, ਪਰਿਵਾਰ ਨੂੰ ਦੇਖਦੇ ਹੋਣੇ, ਘਰੇ ਜਾਂਦੇ ਹੋਣੇ, ਪਰਿਵਾਰ ਦਾ ਮੂੰਹ ਦੇਖਦੇ ਹੋਣੇ, ਅਹ ਘਰੇ ਵੀ ਜਿਹੜੇ ਪੁੱਤ ਨੇ ਜਾਂ ਧੀਆਂ ਨੇ ਵਿਆਹਣ ਵਾਲੇ ਹੋਣੇ।
ਬਿਲਕੁਲ ਜੀ, ਮੇਰੇ ਦੋਨੇ ਬੇਟੀਆਂ ਵਿਆਹੁਣ ਵਾਲੀਆਂ। ਸਾਨੂੰ ਇਉਂ ਹੀ ਸੀ ਵੀ ਚੱਲ ਯਾਰ ਜਾਇਦਾਦ ਵਾਧੂ ਆ, ਕੋਈ ਨਹੀਂ, ਜਿੱਦਾਂ ਦੋਨੇ ਦੋਨੇ ਵਿਆਹੁਣੀਆਂ ਹੋਣਗੀਆਂ ਵਿੱਘਾ ਦੇ ਦਾਂਗੇ, ਦੋ ਵਿੱਘੇ ਦੇ ਦਾਂਗੇ। ਅੱਜ ਹੁਣ ਜੋ ਦੇਖਦੇ ਆ, ਹੁਣ ਉਹ ਪਲਾਟਾਂ ਦੇ ਨਾਲ ਅਸੀਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ? ਅਸੀਂ ਤਾਂ ਕੱਲ੍ਹ ਨੂੰ ਜਵਾਕ ਵਿਆਹੁਣ ਜੋਗੇ ਵੀ ਨਹੀਂ ਰਹੇ। ਸਾਨੂੰ ਤਾਂ ਸਾਡਾ ਬੁਢਾਪਾ ਇੰਨਾ ਵਧੀਆ ਲੱਗਦਾ ਸੀ ਵੀ ਯਾਰ ਪਿੱਛੇ ਗੱਡੀਆਂ ਨੋਟਾਂ ਦੀਆਂ ਸਾਡੇ ਲਈ ਫਿਰਦੇ ਆ, ਅਸੀਂ ਤਾਂ ਬੁਢਾਪਾ ਦਾ ਟੌਰ ਨਾ ਕੱਟਾਂਗੇ। ਮੇਰਾ ਪ੍ਰਾਪਰਟੀ ਦਾ ਕੰਮ ਆ, ਲੱਖਾਂ ਰੁਪਈਆ ਤਾਂ ਅਸੀਂ ਸੌਦਾ ਕਰਕੇ ਕਮਾ ਲੈਂਦੇ ਸੀ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਦੀ ਪਾਲਿਸੀ ਆਈ ਹੈ, ਕਮਾਇਆ ਨਹੀਂ ਕੁਛ?
ਮੈਂ ਕਿਹਾ ਜੀ ਗਾਹਕ ਹੀ ਨਹੀਂ,
ਮਰੇ ਪਏ ਆ
ਗਾਹਕ ਹੀ ਨਹੀਂ ਦਿੰਦਾ ਜੀ ਕੋਈ।
ਭੁੱਖੇ ਮਰਦੇ ਆ, ਇੱਕ ਵੀ ਗਾਹਕ ਨਹੀਂ, ਇੱਕ ਬਿਆਨਾ ਨਹੀਂ ਹੋਇਆ।
ਅੱਗੇ। ਅੱਗੇ ਵੀਰੇ ਗਾਹਕ ਫਿਰਦੇ ਹੁੰਦੇ ਸੀ ਆਮ ਕੀੜੀਆਂ ਵਾਂਗੂ, ਹੁਣ ਤਾਂ ਜਦ ਦੀ ਇਹ ਪਾਲਿਸੀ ਆਈ ਆ ਕੋਈ ਅਸੀਂ ਗੱਡੀ ਨਹੀਂ ਦੇਖੀ ਖੇਤਾਂ ਦੇ ਵਿੱਚ। ਨਹੀਂ ਦਿਹਾੜੀ ਦੇ ਵਿੱਚ ਵੀਹ ਵੀਹ ਗੱਡੀਆਂ ਕਿਤੇ ਕਿਸੇ ਲਾਲੇ ਦੀ, ਕਿਤੇ ਕਿਸੇ ਦੀ ਆਈਂ ਲੰਘਦੀਆਂ ਕਰਦੀਆਂ ਸੀ। ਹੁਣ ਅੱਜ ਕੱਲ੍ਹ ਤਾਂ ਕੋਈ ਦੇਖਣ ਨੂੰ ਨਹੀਂ ਮਿਲਦਾ। ਜ਼ਮੀਨ ਤਾਂ ਇੱਕ ਪਾਸਾ ਵੀ ਸੋਚਣ ਨੂੰ ਵੀ ਹੈ ਨਹੀਂ ਹੁਣ ਤਾਂ। ਜਿਨ੍ਹਾਂ ਦੇ ਬਿਆਨੇ ਫੜੇ ਆ ਕੀਤੇ ਆ, ਉਹ ਵੀ ਹੁਣ ਚੁੱਪ ਕੀਤੇ ਬੈਠੇ ਆ ਵੀ ਸਤਿ ਸ੍ਰੀ ਅਕਾਲ ਆ।
ਰਜਿਸਟਰੀਆਂ ਨਹੀਂ ਹੋਣੀਆਂ।
ਰਜਿਸਟਰੀਆਂ ਹੋਣੀਆਂ ਕੋਈ ਨਹੀਂ।
ਜਿਹੜੇ ਬਿਆਨੇ ਹੋਏ ਹੋਏ ਸੀਗੇ ਉਹ ਰਜਿਸਟਰੀਆਂ ਰੁਕ ਗਈਆਂ। ਜਿਹੜੀ ਜ਼ਮੀਨ ਦੇ ਕੋਲੇ ਸਾਡੇ ਕੋਲੇ ਗਾਹਕ ਆਉਂਦੇ ਹੁੰਦੇ ਸੀਗੇ, ਯਾਰ ਸਾਨੂੰ ਇੱਥੇ ਸੌ ਕਿੱਲਾ ਇਕੱਠਾ ਕਰਦੇ, ਸਾਨੂੰ ਵੀਹ ਲੈ ਦੇ, ਸਾਨੂੰ ਪੰਜਾਹ ਲੈ ਦੇ। ਅੱਜ ਅਸੀਂ ਕਦੇ ਫੋਨ ਕਰਦੇ ਹੁੰਦੇ ਵੀ ਯਾਰ ਫਲਾਣੇ ਦੀ ਜ਼ਮੀਨ ਵਿਕਦੀ ਆ, ਲੈਣੀ ਆ, ਕੋਈ ਗਾਹਕ ਨਹੀਂ ਸਾਡੇ ਕੋਲ। ਮੂਹਰਲੇ ਗਾਹਕਾਂ ਨੇ ਫੋਨ ਬੰਦ ਕਰਤੇ ਜਿੰਨੇ ਫਾਈਨੈਂਸਰ ਜ਼ਮੀਨਾਂ ਚੱਕਦੇ ਸੀ। ਸਾਨੂੰ ਤਾਂ ਇਹਨਾਂ ਨੇ ਪ੍ਰਾਪਰਟੀ ਵਾਲੇ ਵੀ ਵਿਹਲੇ ਕਰਤੇ, ਜੱਟ ਵੀ ਵਿਹਲੇ ਕਰਤੇ, ਰਹਿ ਗਏ ਹੁਣ ਜਿਹੜੇ ਆ ਦੁਕਾਨਾਂ ਵਾਲੇ ਬੈਠੇ ਤਮਾਚਾ ਦੇਖਦੇ ਆ ਵੀ ਜੱਟਾਂ ਨੇ ਸਾਡੇ ਵਰਗੇ ਹੋ ਜਾਣਾ। ਪਰ ਇਹ ਨਹੀਂ ਪਤਾ ਵੀ ਅਸੀਂ ਤਾਂ ਫੇਰ ਕੁਛ ਨਾ ਕੁਛ ਕਰ ਲਾਂਗੇ, ਪਲਾਟ 'ਚ ਆਪਦੇ ਜੋ ਆਪਦੇ ਜੋਗਾ ਬੀਜ ਲੈ ਖਾ ਲਾਂਗੇ। ਤੁਹਾਡੇ ਕੋਲ ਪੁੱਤ ਕੁਛ ਨਹੀਂ ਰਹਿਣਾ ਜਦੋਂ ਸ਼ਹਿਰ ਨਵੇਂ ਬਣਾਤੇ ਇਹਨਾਂ ਨੇ। ਅੰਬਾਨੀ ਅਡਾਨੀ ਦੀ ਪੈਕਿੰਗ ਆਉਣੀ ਆ, ਪਤਾ ਨਹੀਂ ਕਿੱਥੋਂ ਆਉਣੀ ਆ, ਉਹਦੀ ਮਹਾਰਾਸ਼ਟਰ 'ਚ ਆਉਣੀ ਆ, ਕਿੱਥੋਂ ਆਉਣੀ ਆ। ਉਹ ਆਉਣੀ ਆ ਤੇ ਲੋਕਾਂ ਨੇ ਉਹੀ ਖਰੀਦਣੀ ਆ। ਇਹਨਾਂ ਤੋਂ ਲਾਲਿਆਂ ਤੋਂ ਖੇਤੀ ਵੀ ਨਹੀਂ ਕਰ ਹੋਣੀ, ਇਹਦਾ ਫੇਰ ਕੁਛ ਕਰ ਲਾਂਗੇ। ਜਿਹੜਾ ਅੱਜ ਸਾਡਾ ਸਾਥ ਨਹੀਂ, ਸਾਡੇ ਸੌ ਆੜ੍ਹਤੀਆ ਹੋ, ਸੌ ਆੜ੍ਹਤੀਏ ਦੀ ਕਮਾਈ ਦਾ ਸਾਧਨ ਕੀ ਆ? ਅਸੀਂ ਕਿਸਾਨ, ਅਸੀਂ ਕਿਸਾਨ, ਸਾਡੀਆਂ ਫਸਲਾਂ ਜਾਂਦੀਆਂ, ਸਾਡੀਆਂ ਫਸਲਾਂ ਤੇ ਇਹਨਾਂ ਨੂੰ ਕਮਿਸ਼ਨ ਆਉਂਦਾ, ਇਹ ਰੱਜ ਕੇ ਖਾਂਦੇ ਆ।
ਹਾਂ ਬਿਲਕੁਲ, ਕਿਸਾਨ ਉਹ ਵੀ ਨਾਲ ਜਾਣਗੇ।
ਪਰ ਧਰਨੇ ਦੇ ਵਿੱਚ ਇੱਕ ਆੜ੍ਹਤੀਆ ਦਿਖਾ ਦਿਓ ਜਿਹਨੇ ਸਾਡੀ ਆ ਕੇ ਸਪੋਰਟ ਕੀਤੀ ਹੋਵੇ, ਸਾਨੂੰ ਹਾਂ ਦਾ ਨਾਰਾ ਮਾਰਿਆ ਹੋਵੇ ਇੱਕ ਨੇ ਵੀ, ਅੰਦਰੋਂ ਖੁਸ਼ ਆ ਇਹ। ਇਹ ਸਾਡੀਆਂ ਸਾਥ ਨਹੀਂ ਸਾਡਾ ਦਿੰਦੇ ਵੀ ਇਹ ਸਾਡੀ ਕਮਾਈ ਦਾ ਸਾਧਨ ਆ। ਜੱਟ ਨਹੀਂ ਮਰਨਾ ਵੀਰੇ, ਇਹਨਾਂ ਦੀਆਂ ਕਮਾਈਆਂ ਦੇ ਸਾਧਨ ਸਾਰੇ ਖਤਮ ਹੋ ਜਾਣੇ ਆ, ਚਾਹੇ ਉਹ ਕੋਈ ਵੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਹਰ ਇੱਕ ਦੁਕਾਨ, ਹਰ ਇੱਕ ਧੰਦਾ, ਚਾਹੇ ਉਹ ਇੱਕ ਰਾਜ ਮਿਸਤਰੀ ਆ, ਰਾਜ ਮਿਸਤਰੀ ਦਾ ਧੰਦਾ ਵੀ ਸਾਡੇ ਨਾਲ ਜੁੜਿਆ। ਹਾੜੀ ਸੌਣੀ ਪੈਸਾ ਆਉਂਦਾ, ਉਹ ਪੈਸਾ ਗਾਹਾਂ ਜਾਂਦਾ ਵਾ, ਉਹਦੇ ਘਰ ਬਾਰ ਪੈਂਦੇ ਆ, ਤਾਂ ਕੰਮ ਚੱਲਦਾ।
ਲੁਧਿਆਣੇ ਦੀ ਹੋਜ਼ਰੀ ਇੰਡਸਟਰੀ ਸਾਰੀ ਤੁਹਾਡੇ ਨਾਲ ਜੁੜੀ ਕਿ ਉਹ ਤਾਂ ਹੀ ਵਿਕਦਾ ਸਮਾਨ ਜੇ ਇੱਥੇ ਜਾ।
ਸਾਡੇ ਸਿਰ ਆਪਣੇ ਆਪਣੇ ਕਰੋਨਾ ਹੋਇਆ, ਕਰੋਨੇ ਦੇ ਵਿੱਚ ਸਾਰੇ ਧੰਦੇ ਖਤਮ ਹੋ ਗਏ ਸੀ। ਇੱਕੋ ਇੱਕ ਜੇ ਸੀਗਾ ਤਾਂ ਖੇਤੀ ਸੀ,
ਕੱਲਾ ਕਿਸਾਨ ਸੀ ਜਿਹਨੇ ਲੰਗਰ ਲਾਏ ਆ ਜਿਨ੍ਹਾਂ ਨੇ।
ਕਿਸਾਨ ਸੀ ਜਿਹੜਾ ਦੁੱਧ ਪਾਣੀ ਲੰਗਰ ਚੱਲਦਾ, ਨਾਲੇ ਚੱਲਦਾ ਵੀ ਸਾਡੇ ਸਿਰ ਤੇ ਸੀ ਨਾ, ਹਾਂ
ਬਿਲਕੁਲ ਸਹੀ।
ਕਿਸਾਨਾਂ ਦੇ ਸਿਰ ਤੋਂ ਚੱਲਿਆ ਵੀਰੇ, ਕਿਸੇ ਨੇ ਹੋਰ ਸਹਾਇਤਾ ਵੀ ਨਹੀਂ ਕਰਦੀ ਸੀ।
ਸਾਡੇ ਸਿਰ ਤੇ ਚੱਲਦਾ ਸੀ। ਪਰ ਬਾਈ ਅੱਜ ਇੱਕ ਗੱਲ ਦੇਖੀ ਆ, ਦੇਸ਼ ਤੇ ਭੀੜ ਆ ਜਾਵੇ, ਕਿਤੇ ਵੀ ਭੀੜ ਆ ਜਾਵੇ, ਅਸੀਂ ਇਹੋ ਜਿਹੀ ਕੌਮ ਆ, ਅਸੀਂ ਆਪਦੇ ਘਰੋਂ ਵੀ ਡਰਾਮਾ ਚੋਂ ਕਣਕਾਂ ਕੱਢ ਕੇ ਚੱਕ ਕੇ ਤੁਰ ਪੈਂਦੇ ਆ ਵੀ ਚਲੋ ਲੰਗਰਾਂ ਲਾਈਏ। ਅੱਜ ਸਾਡੇ ਤੇ ਭੀੜ ਆਈ ਆ, ਇੱਕ ਬੰਦੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ।
ਲੋ ਕਰੋਨਾ ਹੋਇਆ, ਆਹਾ ਮੁੰਡਿਆਂ ਨੇ ਸਾਡਿਆਂ ਨੇ ਮਿਹਨਤ ਕਰਕੇ ਇੱਕ ਮਹੀਨਾ ਲੰਗਰ ਪਕਾ ਕੇ, ਸਾਡੀਆਂ ਬੁੜੀਆਂ ਪਕਾਉਂਦੀਆਂ ਸੀ, ਹਰ ਇੱਕ ਬਾਰ ਖੜਕਾ ਕੇ ਅਸੀਂ ਘਰ ਘਰ ਪਾਉਂਦੇ ਸੀ। ਸਾਡੇ ਕੋਲ ਵੀਡੀਓਆਂ ਪਈਆਂ ਨੇ, ਹਰ ਇੱਕ ਚੀਜ਼ ਦਾ ਸਾਡੇ ਕੋਲ ਸਬੂਤ ਆ। ਪਰ ਜਿੱਦਣ ਅੱਜ ਸਾਡੇ ਤੇ ਆ ਕੇ ਪੈ ਗਈ, ਸਾਨੂੰ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਵੀ ਬਾਈ ਤੁਹਾਡੇ ਨਾਲ ਧਰਨੇ ਤੇ ਚੱਲੀਏ ਜਾਂ ਬਾਈ ਤੁਹਾਡੇ ਨਾਲ ਕਿਤੇ ਜਾਣਾ, ਅਸੀਂ ਅਸੀਂ ਵਿਹਲੇ ਆ। ਸਾਡੇ ਨਾਲ ਇੱਕ ਨਹੀਂ ਆ ਕੇ ਖੜਾ। ਅਸੀਂ ਹਰ ਇੱਕ ਨਾਲ ਖੜਦੇ, ਕਿਤੇ ਵੀ ਹੋਵੇ ਅਸੀਂ ਲੰਗਰ ਲਾ ਦਿੰਨੇ ਆ, ਪਰ ਸਾਡੇ ਨਾਲ ਕੋਈ ਨਹੀਂ, ਕੋਈ ਵੀ ਨਹੀਂ ਖੜਦਾ ਯਾਰ ਸਾਡੇ ਨਾਲ। ਅਸਲ ਵਿੱਚ ਸਾਨੂੰ ਅਕਲ ਸਿਖਾਉਂਦੇ ਆ। ਅਕਲ ਕੀ ਸਿਖਾਉਂਦੇ ਆ ਭਰਾਵਾ? ਹੁਣ ਤਾਂ ਅਸੀਂ ਇਹਨਾਂ ਵਰਗੇ, ਸਾਡੇ ਡਰਮਾਂ 'ਚ ਦਾਣੇ ਨਹੀਂ, ਹੁਣ ਤਾਂ ਇਹਨਾਂ ਵਰਗੇ ਹੀ ਆ, ਹੁਣ ਕਾਹਦੇ ਰਹਿ ਗਏ?
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਆ, ਗੱਲਬਾਤ ਤੁਸੀਂ ਸਾਰੀ ਸੁਣੀ ਹੀ ਲਏਗੀ। ਦਾਖੇ ਪਿੰਡ ਦੇ ਵਿੱਚ ਆ, ਜਿਸ ਪਿੰਡ ਦੀ ਸਭ ਤੋਂ ਜ਼ਿਆਦਾ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਦੇ ਵਿੱਚ ਆਈ ਆ। ਤਾਂ ਹੁਣ ਪਿੰਡ ਵਾਸੀ ਕੀ ਕਹਿੰਦੇ ਨੇ? ਪਿੰਡ ਵਾਸੀ ਇਹ ਗੱਲ ਕਹਿੰਦੇ ਆ ਵੀ ਇਹ ਜ਼ਮੀਨਾਂ ਜਿਹੜੀਆਂ ਉਹ ਨਹੀਂ ਦੇਣ ਲੱਗੇ। ਸਰਕਾਰ ਨੇ ਜ਼ਰੂਰ ਕਿਸਾਨਾਂ ਦਾ ਫਾਇਦਾ ਸੋਚਿਆ, ਪਤਾ ਨਹੀਂ ਫਾਇਦਾ ਕਿਸ ਦਾ ਸੋਚਿਆ, ਪਰ ਇਹਨਾਂ ਦਾ ਫਾਇਦਾ ਸੋਚਣ ਤੋਂ ਪਹਿਲੇ ਇਹਨਾਂ ਨਾਲ ਗੱਲਬਾਤ ਤਾਂ ਕਰ ਲੈਂਦੇ। ਕਿਉਂਕਿ ਸਭ ਤੋਂ ਵੱਡੀ ਗੱਲ ਆ, ਜਦੋਂ ਕਾਲੇ ਕਾਨੂੰਨ ਆਏ ਸੀ ਤਿੰਨ, ਤਾਂ ਉਦੋਂ ਅਸੀਂ ਕਹਿੰਦੇ ਸੀ ਕਿਸਾਨਾਂ ਨਾਲ ਗੱਲਬਾਤ ਨਹੀਂ ਕੀਤੀ ਗਈ। ਆਹੀ ਲੋਕ ਕਹਿੰਦੇ ਸੀ ਜਿਹੜੇ ਹੁਣ ਸਰਕਾਰ 'ਚ ਬੈਠੇ ਆ, ਤਾਂ ਹੁਣ ਕਿਹੜਾ ਕਿਸਾਨਾਂ ਨਾਲ ਜਿਹੜੀ ਗੱਲਬਾਤ ਕੀਤੀ ਗਈ? ਤੁਸੀਂ ਉਹਨਾਂ ਦਾ ਫਾਇਦਾ ਤਾਂ ਸੋਚਿਆ, ਉਹਨਾਂ ਨਾਲ ਗੱਲ ਤਾਂ ਕਰ ਲੈਂਦੇ, ਉਹਨਾਂ ਨੂੰ ਪੁੱਛ ਤਾਂ ਲੈਂਦੇ ਵੀ ਤੁਹਾਨੂੰ ਇਸ ਫਾਇਦੇ ਦੀ ਲੋੜ ਵੀ ਹੈ ਜਾਂ ਨਹੀਂ ਆ। ਸੋ ਇਸੇ ਤਰੀਕੇ ਨਾਲ ਪੰਜਾਬ ਦੇ ਅਸਲੀ ਮਸਲੇ ਜਿਹੜੇ ਆ ਉਹ ਤੁਹਾਡੇ ਮੂਹਰੇ ਰੱਖਦੇ ਰਵਾਂਗੇ ਤੇ ਅਸਲ ਦੇ ਵਿੱਚ ਪੰਜਾਬ ਦੇ ਲੋਕ ਕਹਿੰਦੇ ਕੀ ਨੇ, ਕਿਉਂਕਿ ਇਸ ਸਮੇਂ ਸੋਸ਼ਲ ਮੀਡੀਆ ਤੇ I T cell ਬੜੇ ਜਿਹੜੇ ਐਕਟਿਵ ਨੇ, ਉਹ ਕਹਿੰਦੇ ਨੇ ਵੀ ਕਿਸਾਨ ਤਾਂ ਹੁਣ ਲੈਂਡ ਪੂਲਿੰਗ ਨੂੰ ਸਪੋਰਟ ਕਰ ਰਹੇ ਆ, ਆਪਣੀ ਜ਼ਮੀਨਾਂ ਦੇ ਰਹੇ ਆ, ਪਰ ਅਸਲ ਦੇ ਵਿੱਚ ਕੀ ਸੱਚਾਈ ਆ ਉਹ ਤੁਹਾਡੇ ਤੱਕ ਅਸੀਂ ਜ਼ਰੂਰ ਉਹ ਦਿਖਾਉਂਦੇ ਰਵਾਂਗੇ। ਜੇ ਕੋਈ ਹੱਕ 'ਚ ਵੀ ਆ ਤਾਂ ਉਹ ਵੀ ਸਾਡੇ ਨਾਲ ਗੱਲਬਾਤ ਕਰ ਸਕਦਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਖਿਲਾਫ ਨੇ, ਹੱਕ 'ਚ ਹੈ, ਖੁੱਲ੍ਹਾ ਸੱਦਾ ਤੁਹਾਨੂੰ, ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਕਿਉਂਕਿ ਅਸੀਂ ਵੀ ਕੋਈ ਪਲੈਨਿੰਗ ਨਾਲ ਨਹੀਂ ਆਉਂਦੇ। ਅੱਜ ਵੀ ਇੱਥੇ ਆਏ ਆ, ਹਰ ਬੰਦੇ ਕੋਲ ਗਏ ਆ, ਪੁੱਛਿਆ ਉਹਨਾਂ ਨੂੰ ਵੀ ਹਾਂਜੀ ਤੁਸੀਂ ਹੱਕ 'ਚ ਹੋ ਜਾਂ ਨਹੀਂ ਹੋ, ਪਰ ਇਹ ਜ਼ਿਆਦਾਤਰ ਲੋਕ ਜਿਹੜੇ ਆ ਇਹੀ ਕਹਿੰਦੇ ਨੇ ਇਹ ਹੱਕ ਦੇ ਵਿੱਚ ਨਹੀਂ ਆ। ਪਿੰਡ ਵਾਸੀ ਥੋੜ੍ਹੇ ਜਿਹੇ ਹੋਰ ਆ ਗਏ, ਮੈਂ ਜ਼ਰੂਰ ਅੰਤ ਕਰਨ ਲੱਗਾ ਸੀ, ਗੱਲਬਾਤ ਉਹਨਾਂ ਪਿੰਡ ਵਾਸੀਆਂ ਨਾਲ ਵੀ ਕਰ ਲੈਂਦੇ ਆ ਜਿਹੜੇ ਹੋਰ ਆਏ ਆ। ਅ, ਬਾਈ ਜੀ, ਤੁਸੀਂ ਹੱਕ 'ਚ ਹੋ ਲੈਂਡ ਪੂਲਿੰਗ ਦੇ?
ਬਿਲਕੁਲ ਨਹੀਂ, ਅਸੀਂ ਕੋਈ ਹੱਕ ਦੇ ਵਿੱਚ ਨਹੀਂ ਹੈਗੇ ਇਸ ਚੀਜ਼ ਦੇ। ਅਸੀਂ ਬਿਲਕੁਲ ਆਪਦੇ ਕਿਸਾਨ ਭਰਾਵਾਂ ਦੇ ਨਾਲ, ਆਪਦੇ ਪਿੰਡ ਵਾਸੀਆਂ ਦੇ ਨਾਲ ਖੜ੍ਹੇ ਹਾਂ, ਹਮੇਸ਼ਾ ਨਾਲ ਖੜ੍ਹੇ ਰਹਾਂਗੇ ਜੀ।
ਤੁਹਾਡੀ ਜ਼ਮੀਨ ਹੈਗੀ ਆ?
ਨਹੀਂ, ਜ਼ਮੀਨ ਹੋਵੇ ਚਾਹੇ ਨਾ ਹੋਵੇ, ਇਹ ਪਿੰਡ ਦਾ ਮਸਲਾ ਜੀ, ਪੰਜਾਬ ਦਾ ਮਸਲਾ ਵਾ। ਇਹਦੇ ਵਿੱਚ ਜਿਵੇਂ ਪਹਿਲਾਂ ਤੋਂ ਹੀ ਕਿਸਾਨ ਜਥੇਬੰਦੀਆਂ ਨੇ ਧਰਨੇ ਲਾਇਆ ਜਾਂ ਸੰਘਰਸ਼ ਕੀਤਾ, ਉਹ ਅਸੀਂ ਇਹਨਾਂ ਦੇ ਨਾਲ ਜੁੜੇ ਰਹਾਂਗੇ, ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਜੀ।
ਤੁਸੀਂ ਬਾਈ ਜੀ, ਅ, ਆਈ ਤੁਹਾਡੀ ਜ਼ਮੀਨ ਵਿੱਚ?
ਹਾਂਜੀ।
ਦਿਓਗੇ ਜ਼ਮੀਨ?
ਹਾਂ, ਨਾ ਨਾ, ਜਿਵੇਂ ਨਹੀਂ ਇਹਨੂੰ ਕਹੇ ਭਗਵੰਤ ਮਾਨ ਨੂੰ ਸਤੌਜ ਪਿੰਡ ਤੋਂ ਕਿਉਂ ਨਹੀਂ ਸ਼ੁਰੂ ਕਰਦੇ ਹੈਗੇ? ਸਮਝਿਆ ਗੱਲ? ਜੇ ਇਹ ਇੱਧਰ ਨੂੰ ਆਉਂਦੇ ਆ, ਮੰਨ ਲਾ ਤੂੰ ਇਹਨੂੰ ਕਹ ਸਤੌਜ ਤੋਂ ਸ਼ੁਰੂ ਕਰੋ ਪਹਿਲਾਂ, ਸਮਝਿਆ ਗੱਲ?
ਹਾਂਜੀ ਹਾਂਜੀ।
ਇਹਨਾਂ ਵਾਲਾ ਏਰੀਆ ਬਰਾਂਜੇ ਏਰੀਆ ਵਾ, ਫੁੱਦੂ ਜਿਹਾ ਏਰੀਆ ਉਹ, ਸਮਝਿਆ ਗੱਲ? ਜੇ ਉਹ ਸ਼ੁਰੂ ਕਰ ਲੈਣ ਹੁਣ ਇੰਨੀਆਂ ਕਰੋੜਾਂ ਦੀਆਂ ਜ਼ਮੀਨਾਂ ਇਹ।